ਸਾਖੀਕਾਰ ਲਿਖਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਚੀ ਦੁਨੀਆ ਨੂੰ ਤਾਰਦੇ ਹੋਏ ਜਗਤਨਾਥ ਪੁਰੀ ਦੇ ਵਿੱਚ ਪਹੁੰਚਦੇ ਨੇ ਉੱਥੋਂ ਦਾ ਰਾਜਾ ਰਾਜਾ ਉਦੇਸ ਹੈ ਜਿਸ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ ਕੋਈ ਔਲਾਦ ਨਹੀਂ ਹੈਗੀ ਵਿਦਵਾਨ ਲਿਖਦੇ ਹਨ ਕਿ ਜਿਸ ਘਰ ਦੇ ਵਿੱਚ ਕੋਈ ਪੁੱਤਰ ਨਾ ਹੋਵੇ ਧੀ ਨਾ ਹੋਵੇ ਉਸ ਕੁੱਲ ਦਾ ਨਾਸ਼ ਹੋ ਜਾਂਦਾ ਹੈ ਇਥੇ ਸਾਖੀਕਾਰ ਲਿਖਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਜਦੋਂ ਦੁਨੀਆਂ ਨੂੰ ਉਤਾਰਦੇ ਹੋਏ ਜਗਨਨਾਥਪੁਰੀ ਦੇ ਵਿੱਚ ਪਹੁੰਚਦੇ ਨੇ ਜਗਨਨਾਥਪੁਰੀ ਦੇ ਵਿੱਚ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਮਹਿਮਾ ਜਿਹੜੀ ਪਹਿਲਾਂ ਨਹੀਂ ਪ੍ਰਚਲਿਤ ਸੀ ਸਾਖੀਕਾਰ ਲਿਖਦੇ ਹਨ ਕਿ ਬਾਦਸ਼ਾਹ ਉਦੈ ਸੈਨ ਦਾ ਜਿਹੜਾ ਵਜ਼ੀਰ ਸੀ ਨਾਨੂ ਪੰਡਤ ਉਸਨੇ ਭਗਵਾਨ ਬਾਬਾ ਸ੍ਰੀ ਚੰਦ ਦੇ ਕਈ ਕੌਤਕ ਜਿਹੜੇ ਆਪਣੇ ਅੱਖੀ ਦੇਖੇ ਸਨ ਜਦੋਂ ਉਸ ਨੂੰ ਪਤਾ ਲੱਗਾ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਜਗਨਾਥ ਪੁਰੀ ਦੇ ਵਿੱਚ ਆਏ ਹੋਏ ਨੇ ਤਾਂ ਉਹ ਆਪਣੇ ਬਾਦਸ਼ਾਹ ਦੇ ਕੋਲ ਜਾਂਦਾ ਕਹਿੰਦਾ ਬਾਦਸ਼ਾਹ ਅੱਜ ਤੇਰੀ ਬਿਮਾਰੀ ਦਾ ਇਲਾਜ ਲੱਭ ਗਈ ਤੇ ਬਾਦਸ਼ਾਹ ਕਹਿਣ ਲੱਗਾ ਵਜ਼ੀਰ ਜੀ ਮੈਨੂੰ ਰੋਗ ਕਿਹੜਾ ਲੱਗਾ ਤੁਸੀਂ ਕਿਹੜਾ ਇਲਾਜ ਲੱਭ ਲਿਆ ਤੇ ਨਾਨਕ ਪੰਡਤ ਕਹਿਣ ਲੱਗਾ ਬਾਦਸ਼ਾਹ ਅੱਜ ਮੈਂ ਐਸੇ ਫਕੀਰ ਦੇ ਦਰਸ਼ਨ ਕਰਕੇ ਆਇਆ ਤੇ ਜਿਹੜਾ ਮਨੁੱਖ ਉਸ ਦੀ ਸ਼ਰਤ ਦੇ ਵਿੱਚ ਆਉਂਦਾ ਹੈ ਉਹ ਕਾਲ ਪੁਖ ਪਰਮਾਤਮਾ ਐਸੀ ਕਿਰਪਾ ਕਰਦਾ ਉਸ ਨੂੰ ਸੰਸਾਰ ਦੇ ਵਿੱਚੋਂ ਤਾਰ ਦਿੰਦਾ ਹੈ ਜਦੋਂ ਇਹ ਮਹਿਮਾ ਸੁਣੀ ਆਪਣੇ ਵਜ਼ੀਰਾ ਨੂੰ ਨਾਲ ਲਿਆ ਆਪਣੇ ਨੌਕਰ ਚਾਕਰਾ ਨੂੰ ਨਾਲ ਲਿਆ ਤੇ ਹੀਰੇ ਮੋਤੀ ਦੀਆਂ ਥਾਲਾਂਾਂ ਭਰ ਲਿਆ ਇਥੇ ਬਦਮਾਨ ਲਿਖ ਦਿਆਂ ਹੀਰੇ ਪੁੱਤ ਦੀਆਂ ਥਾਲੀਆਂ ਭਾਲੀਆਂ ਨਾਲ ਮਹਾਰਾਣੀ ਜਾਂਦੀ ਹੈ ਰੱਥਾਂ ਤੇ ਸਵਾਰ ਹੋ ਕੇ ਜਾਂਦੇ ਨੇ ਭਗਵਾਨ ਬਾਬਾ ਸ੍ਰੀ ਚੰਦ ਜੀ ਓਕਾਲ ਪੁਖ ਪਰਮਾਤਮਾ ਦੀ ਸਰਦੀ ਦੇ ਵਿੱਚ ਲੀਨ ਸਨ ਅੱਖਾਂ ਜਿਹੜੀਆਂ ਉਹਨਾਂ ਦੀਆਂ ਮੰਦੀਆਂ ਹੋਈਆਂ ਸਨ ਲਿਆ ਕੇ ਥਾਲ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਰੱਖ ਦਿੱਤਾ ਜਦ ਰ ਥਾਲ ਲਿਆ ਕੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਰੱਖ ਦਿੱਤਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਨੇਤਰ ਖੋਲੇ ਤੇ ਪੁੱਛਣ ਲੱਗੇ ਇਹ ਥਾਲ ਕੌਣ ਲੈ ਕੇ ਆਇਆ? ਇਹ ਹੀ ਦੇ ਮੋਤੀ ਜਵਾਰ ਕੌਣ ਲੈ ਕੇ ਆਇਆ? ਲਾਗੇ ਬੈਠੇ ਸਤਿ ਭਾਈ ਕਮਲਿਆ ਜੀ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਸਨ ਭਾਈ ਫਰਦਾਨਾ ਜੀ ਓਵੇਂ ਹੀ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਸਾਥੀ ਸਨ ਭਾਈ ਕਮਲਗਾ ਜੀ ਜਿੱਥੇ ਵੀ ਭਗਵਾਨ ਬਾਬਾ ਸ੍ਰੀ ਚੰਦ ਜੀ ਜਾਂਦੇ ਸਨ ਭਾਈ ਕਮਲਿਆ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਸਨ ਜਦ ਭਾਈ ਕਮਲਗਰ ਜੀ ਕਹਿਣ ਲੱਗੇ ਕਿ ਇਹ ਜਿਹੜਾ ਰਾਜਾ ਉਹਦੇ ਸੈਣ ਇਸ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ ਇਹ ਜਿਹੜੇ ਹੀਰੇ ਮੋਤੀ ਜਵਾਰ ਜਿਹੜਾ ਇਹ ਲੈ ਕੇ ਆਇਆ ਤੇ ਰਾਜਾ ਉਹਦੇ ਸੈਣ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੰਦਰ ਨੇਤਰ ਖੁੱਲ ਤੇ ਚੰਨਾਂ ਦੇ ਵਿੱਚ ਦੇਖ ਜਾਂਦਾ ਕਿ ਭਗਵਾਨ ਜੀ ਭੋਲੇ ਨਾਥ ਜੀ ਮੇਰੇ ਉੱਤੇ ਕਿਰਪਾ ਕਰੋ ਮੇਰੇ ਰਾਜ ਭਾਗ ਨੂੰ ਸਾਂਭਣ ਵਾਸਤੇ ਮੈਨੂੰ ਇੱਕ ਪੁੱਤਰ ਦੀ ਜ਼ਰੂਰਤ ਹੈ ਮੇਰੇ ਉੱਤੇ ਕਿਰਪਾ ਕਰੋ ਮੈਨੂੰ ਪੁੱਤਰ ਦੀ ਬਖਸ਼ਿਸ਼ ਕਰੋ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਮੇਹਰਾ ਦੇ ਵਿੱਚ ਆਉਂਦੇ ਨੇ ਕਹਿਣ ਲੱਗੇ ਰਾਜਨ ਤੇਰੇ ਘਰ ਦੇ ਵਿੱਚ ਦੁੱਧ ਦੇ ਨਾਲ ਸੋਨਾ ਮੱਖਣ ਦੇ ਨਾਲ ਸੋਨਾ ਪੁੱਤਰ ਪੈਦਾ ਹੋਵੇਗਾ ਜਿਹੜਾ ਤੇਰੀ ਕੁੱਲ ਨੂੰ ਅੱਗੇ ਵਧਾ ਦੇਵੇ ਜਦੋਂ ਮੇਹਰਾ ਦੇ ਵਿੱਚ ਆਏ ਭਗਵਾਨ ਬਾਬਾ ਸ੍ਰੀ ਚੰਦ ਜੀ ਤੇ ਉਹਨਾਂ ਨੂੰ ਪੁੱਤਰ ਦਾ ਵਾਰ ਦਿੱਤੇ। ਜਦੋਂ ਰਾਜੇ ਉਹਦੇ ਸੈਨ ਨੂੰ ਪੁੱਤਰ ਦਾ ਵਾਰ ਮਿਲਿਆ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਇਹ ਵੀ ਕਹਿ ਦਿੱਤਾ ਕਿ ਜੇ ਤੇਰੇ ਦਰ ਦੇ ਉੱਤੇ ਕੋਈ ਭੁੱਖਾ ਆਇਆ ਕੋਈ ਲੰਗਤ ਆਇਆ ਉਸ ਨੂੰ ਕਦੀ ਖਾਲੀ ਨਹੀਂ ਮੋੜਨਾ ਭਾਵੇਂ ਆਪਣੇ ਖਜ਼ਾਨੇ ਜਿਹੜੇ ਖੋਹਦੇ ਜਿਹੜਾ ਵੀ ਤੇਰੇ ਘਰ ਦੇ ਵਿੱਚ ਆਇਆ ਉਸ ਨੂੰ ਕਦੀ ਖਾਲੀ ਨਹੀਂ ਮੋੜਨਾ। ਤੇ ਉਸ ਨੇ ਭਗਵਾਨ ਬਾਬਾ ਸ੍ਰੀ ਚੰਦ ਦੀ ਗੱਲ ਮੰਨ ਲਈ ਤੇ ਖਜ਼ਾਨੇ ਆਪਣੇ ਖੋਹ ਦਿੱਤੇ। ਮਠਿਆਈਆਂ ਪ੍ਰਵੰਤਰੀਆਂ ਸ਼ੁਰੂ ਕਰ ਦਿੱਤੀਆਂ ਹੀਰੇ ਮੋਤੀ ਜਵਾਰ ਵੰਣੇ ਸ਼ੁਰੂ ਕਰ ਦਿੱਤਾ ਤਾਣ ਕਰਨਾ ਸ਼ੁਰੂ ਕਰ ਦਿੱਤਾ ਭਾਵਕੇ ਖੁੱਲਾ ਜਿਹੜਾ ਖਜ਼ਾਨਾ ਜਿਹੜਾ ਖੋ ਦਿੱਤਾ 10 ਮਹੀਨੇ ਬਾਅਦ ਰਾਜਾ ਉਦੇਸੈਨ ਦੇ ਘਰ ਦੇ ਵਿੱਚ ਪੁੱਤਰ ਆ ਸਾਖੀਕਾਰ ਲਿਖਤਾਂ ਕੇ ਪੁੱਤਰ ਜਿਹੜਾ ਬਹੁਤ ਸੋਹਣਾ ਸੀ ਸਮਾ ਆਇਆ ਕੁੰਟਲੀ ਦਾ ਘਰ ਦੇ ਵਿੱਚ ਬ੍ਰਾਹਮਣ ਆਏ ਆਮ ਦੇਖੀ ਦਾ ਆਪਾਂ ਘਰ ਦੇ ਵਿੱਚ ਕੋਈ ਕੰਮ ਪਹਾਰ ਕਰਨਾ ਹੋਵੇ ਭਲਿਆਂ ਸੰਮਿਆਂ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ ਹੁੰਦੇ ਸਨ ਕਿ ਪੰਡਤ ਜਿਹੜੇ ਘਰ ਦੇ ਵਿੱਚ ਆਉਂਦੇ ਹੁੰਦੇ ਸਨ ਤੇ ਜੇ ਉਹਨਾਂ ਨੂੰ ਰਾਸ਼ਨ ਪਾਣੀ ਚੰਗਾ ਖਵਾਇਆ ਹੋਵੇ ਤਾਂ ਫਿਰ ਪ੍ਰਸ਼ੰਸਾ ਕਰਦੇ ਰਹਿੰਦੇ ਸਨ ਤੇ ਕਈ ਇੱਥੋਂ ਤੱਕ ਕਹਿੰਦੇ ਹੁੰਦੇ ਨੇ ਕਿ ਜੱਟਾ ਅੱਜ ਤੇਰੀ ਜ਼ਮੀਨ ਜਿਹੜੀ ਐ ਸੁੱਤੀ ਪਈ ਆ ਅੱਜ ਸਾਨੂੰ ਲਿਆ ਕੇ ਆਹ ਰਸਤ ਖਵਾ ਦੇ ਤੇਰੀ ਜ਼ਮੀਨ ਜਿਹੜੀ ਉੱਠ ਜਾਵੇਗੀ ਪੜਿਆ ਸਮਿਆਂ ਦੇ ਵਿੱਚ ਜਿਹੜੇ ਬ੍ਰਾਹਮਣ ਜਿਹੜੇ ਆ ਆਮ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਦਿੰਦੇ ਹੁੰਦੇ ਸਨ ਇਸੇ ਤਰ੍ਹਾਂ ਬ੍ਰਾਹਮਣ ਘਰ ਦੇ ਵਿੱਚ ਆਏ ਜਦੋਂ ਘਰ ਦੇ ਵਿੱਚ ਆਏ ਤੇ ਰਾਜਨ ਕਹਿ ਲੱਗੇ ਰਾਜਾ ਉਹਦੇ ਸੈਣ ਬਾਦਸ਼ਾਹ ਤਿੰਨ ਦੁੱਖ ਝੱਲਣਾ ਪਵੇਗਾ ਤੇਰੇ ਪੁੱਤਰ ਦੀ ਉਮਰ ਬਹੁਤ ਥੋੜੀ ਆ ਇਸਨੇ ਸਿਰਫ 11 ਸਾਲ ਹੀ ਜਿਉਂਦੇ ਰਹਿਣਾ ਮੁੜ ਕੇ ਇਸ ਦੀ ਮੌਤ ਹੋ ਜਾਣੀ ਆ ਰਾਜਾ ਇਹ ਨੂੰ ਬਾਦ ਦੁਖ ਹੋਇਆ ਰਾਜਾ ਦੁਖੀ ਹੋਇਆ ਤੇ ਪ੍ਰਜਾ ਪ੍ਰਜਾ ਕਹਿਣ ਲੱਗੀ ਕਿ ਬਾਦਸ਼ਾਹ ਜੇ ਘਰ ਦੇ ਵਿੱਚ ਕੋਈ ਪੁੱਤਰ ਨਾ ਹੁੰਦਾ ਤੇ ਤਾਂ ਵੀ ਦੁੱਖ ਹੋਣਾ ਸੀ ਜਿੰਨਾ ਚਿਰ ਤੱਕ ਪੁੱਤਰ ਘਰ ਦੇ ਵਿੱਚ ਹੈਗਾ ਉਹਨਾਂ ਚਿਰ ਤੱਕ ਸੁੱਖ ਮਾਣ ਲੈ ਸਾਖੀ ਕਾਮ ਲਿਖਦੇ ਹਨ ਕਿ ਬ੍ਰਾਹਮਣਾ ਕਿਹਾ ਸੀ ਕਿ ਤੇਰੇ ਪੁੱਤਰ ਦੀ ਉਮਰ ਜਿਹੜੀ 11 ਸਾਲ 11 ਮਹੀਨੇ ਤੇ 11 ਦਿਨ ਇਸ ਤੋਂ ਬਾਅਦ ਇਸ ਦੀ ਮੌਤ ਹੋ ਜਾਵੇਗੀ ਇਥੇ ਸਾਖੀ ਕਾ ਲਿਖਦੇ ਪੈਣੇ ਕਿ ਜਦੋਂ ਬੱਚੇ ਦੀ ਉਮਰ ਥੋੜੀ ਜੀ ਲੱਗ ਗਈ ਤੇ ਬਾਦਸ਼ਾਹ ਨੇ ਆਪਣੇ ਬੱਚੇ ਨੂੰ ਸੋਹਣੀ ਪੁਸ਼ਾਕ ਬਣਾਈ ਮਾੜਾ ਮ ਜੜੀਆਂ ਉਸ ਦੇ ਗੱਲ ਦੇ ਵਿੱਚ ਪਾਏ ਗਿਆਂ ਤੇ ਉਸ ਨੂੰ ਵਜ਼ੀਰਾਂ ਦੇ ਨਾਲ ਜਾ ਕੇ ਜੰਗਲਾਂ ਦੇ ਵਿੱਚ ਛੱਡ ਆਂਦਾ ਉਹ ਜਿਹੜਾ ਬੱਚਾ ਢੜਕਦਾ ਢੜਕਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਧੋਨੇ ਦੇ ਕੋਲ ਪਹੁੰਚ ਜਾਂਦਾ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਧੋਨੇ ਦੇ ਕੋਲ ਪਹੁੰਚਿਆ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਜਦੋਂ ਉਸ ਬੱਚੇ ਨੂੰ ਦੇਖਿਆ ਬੱਚਾ ਜਿਹੜਾ ਬਹੁਤ ਕਮਜ਼ੋਰ ਹੁੰਦਾ ਜਾ ਰਿਹਾ ਸੀ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਬੱਚੇ ਨੂੰ ਪੁੱਛਣ ਲੱਗੇ ਕਿ ਤੂੰ ਕੌਣ ਹੈ ਸਾਖੀ ਕਾਮ ਲਿਖਦੇ ਹਨ ਕਿ ਉਸ ਬੱਚਾ ਕਹਿਣ ਲੱਗਾ ਕਿ ਮੈਂ ਫਲਾਨੀ ਥਾਂ ਤੋਂ ਬਾਦਸ਼ਾਹ ਉਦੈ ਸਾਹਿਬ ਦਾ ਪੁੱਤਰ ਹਾਂ ਤੇ ਕਿਸੇ ਫਕੀਰ ਦੀ ਅਰਸ਼ੀਵਾਦ ਦੇ ਨਾਲ ਮੈਂ ਜਿਹੜਾ ਪੈਦਾ ਹੋਇਆ ਸੀ ਪਰ ਮੇਰੇ ਘਰ ਦੇ ਵਿੱਚ ਬ੍ਰਾਹਮਣ ਆਏ ਕਿ ਉਹਨਾਂ ਨੇ ਮੇਰੇ ਪਿਤਾ ਨੂੰ ਜਿਹੜਾ ਵਹਿਮ ਪਾ ਦਿੱਤਾ ਕਿ ਇਸ ਦੀ ਉਮਰ ਬਹੁਤ ਥੋੜੀ ਆ ਇਸ ਬੱਚੇ ਨੇ ਸਿਰਫ 11 ਸਾਲ 11 ਮਹੀਨੇ ਤੇ 11 ਦਿਨ ਜਾਂਦੇ ਰਹਿਣਾ ਇਸ ਤੋਂ ਬਾਅਦ ਜਿਹੜਾ ਇਸ ਦੀ ਮੌਤ ਹੋ ਜਾਵੇਗੀ ਜਿਸ ਤੋਂ ਬਾਅਦ ਕਿ ਮੇਰਾ ਪਿਤਾ ਜਿਹੜਾ ਬਹੁਤ ਦੁਖੀ ਹੋਇਆ ਤੇ ਮੈਨੂੰ ਜੰਗਲਾਂ ਦੇ ਵਿੱਚ ਛੱਡ ਗਿਆ ਭਗਵਾਨ ਬਾਬਾ ਸ੍ਰੀ ਚੰਦ ਜੀ ਮੇਰੇ ਅੰਦਰ ਆਏ ਕਹਿਣ ਲੱਗੇ ਕਿ ਆਪਾਂ ਉਸ ਬ੍ਰਾਹਮਣ ਦੀ ਲੀਕ ਦੇ ਵਿੱਚ ਇੱਕ ਲੀਕ ਹੋਰ ਮਾਰ ਦਿੰਦੇ ਆ ਭਾਲ ਕੇ ਤੇਰੀ ਉਮਰ ਜਿਹੜੀ 11 ਸਾਲ 11 ਮਹੀਨੇ ਤੇ 11 ਦਿਨ ਨੇਗੀ ਭਾਲ ਕੇ ਤੇਰੀ ਉਮਰ ਜਿਹੜੀ 111 ਸਾਲ ਹੋ ਗਈ ਹੈ ਅੱਜ ਉਹ ਤੇਰੀ ਉਮਰ ਜਿਹੜੀ ਵਧ ਗਈ ਆ ਉਹ ਜਿਹੜਾ ਬੱਚਾ ਜਿਹੜਾ ਬਹੁਤ ਖੁਸ਼ ਹੁੰਦਾ ਤੇ ਭਗਵਾਨ ਬਾਬਾ ਸ੍ਰੀ ਚੰਦ ਦੇ ਧੋਣੇ ਦੀ ਸੇਵਾ ਕਰਨ ਲੱਗ ਪੈਂਦਾ ਜਦੋਂ ਧੋਣੇ ਦੀ ਸੇਵਾ ਕਰਨ ਲੱਗਾ ਤੇ ਇਧਰ ਬਾਦਸ਼ਾਹ ਜਿਹੜਾ ਬਹੁਤ ਦੁਖੀ ਆ ਸੋਤਰੇ ਆ ਕੇ ਹੋ ਸਕਦਾ ਹੋਣ ਤੱਕ ਮੇਰਾ ਪੁੱਤਰ ਜਿਹੜਾ ਮਰ ਗਿਆ ਹੋਵੇਗਾ ਚੜਾਈ ਕਰ ਗਿਆ ਹੋਵੇਗਾ ਪਰ ਕੀ ਘਟਨਾ ਵਾਪਰੀ ਨਾਨੂ ਪੰਡਿਤ ਨੇ ਜਦੋਂ ਉਸ ਬੱਚੇ ਨੂੰ ਭਗਵਾਨ ਬਾਬਾ ਸ੍ਰੀ ਚੰਦ ਦੀ ਧੂਣੇ ਦੇ ਉੱਤੇ ਸੇਵਾ ਕਰਦੇ ਹੋਏ ਦੇਖਿਆ ਤੇ ਜਾ ਕੇ ਆਪਣੇ ਬਾਦਸ਼ਾਹ ਨੂੰ ਕਹਿਣ ਲੱਗਾ ਬਾਦਸ਼ਾਹ ਤੇਰਾ ਪੁੱਤਰ ਅਜੇ ਤੱਕ ਜਿਉਂਦਾ ਮਰੀਆਣੀ ਤੇ ਬਾਦਸ਼ਾਹ ਕਹਿਣ ਲੱਗਾ ਵਜ਼ੀਰ ਜੀ ਕਿਉਂ जख्मਾਂ ਦੇ ਉੱਤੇ ਲੂਣ ਪਾਰ ਰਿਹਾ ਏ ਜੀ ਹੋਂ ਤੱਕ ਤੇ ਮੇਰਾ ਪੁੱਤਰ ਜਿਹੜਾ ਮਰ ਗਿਆ ਹੋਵੇਗਾ ਕਹਿੰਦਾ ਨਹੀਂ ਬਾਦਸ਼ਾਹ ਤੇਰਾ ਪੁੱਤਰ ਹਜੇ ਤੱਕ ਜਿਉਂਦਾ ਹੀ ਜਿਸ ਫਕੀਰ ਨੇ ਤੈਨੂੰ ਵਾਰ ਦਿੱਤਾ ਸੀ ਪੁੱਤਰ ਦਾ ਅੱਜ ਤੇਰਾ ਬੱਚਾ ਜਿਹੜਾ ਉਸ ਫਕੀਰ ਦੇ ਦਰ ਦੇ ਉੱਤੇ ਸੇਵਾ ਕਰ ਰਿਹਾ ਹੈ ਭਗਵਾਨ ਬਾਬਾ ਸ੍ਰੀ ਚੰਦ ਦੇ ਫਿਰ ਦਰਸ਼ਨ ਕਰਨ ਵਾਸਤੇ ਰਾਜਾ ਉਹਦੇ ਸੈਣ ਆਪਣੀ ਫੌਜ ਨੂੰ ਤਿਆਰ ਕਰਦਾ ਰਾਣਿਕ ਤਿਆਰ ਕਰਦਾ ਹੀਰੇ ਮੋਤੀ ਦੀਆਂ ਥਾਲੀਆਂ ਭਰ ਕੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਜਿੱਥੇ ਧੂਣਾ ਲੱਗਾ ਸੀ ਉਥੇ ਪਹੁੰਚ ਜਾਂਦਾ ਜਿੱਦਾਂ ਉਥੇ ਪਹੁੰਚ ਜਾਂਦਾ ਤੇ ਆਪਣੇ ਬੱਚੇ ਨੂੰ ਦੇਖ ਕੇ ਜਿਹੜਾ ਬਹੁਤ ਖੁਸ਼ ਹੁੰਦਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਕਹਿਣ ਲੱਗਾ ਕਿ ਇਹ ਮੇਰਾ ਪੁੱਤਰ ਆ ਇਹ ਮੈਨੂੰ ਵਾਪਸ ਕਰ ਦਿਓ ਇੱਥੇ ਸਾਖੀਕਾਰ ਲਿਖਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਮੇਰਾ ਦੇ ਵਿੱਚ ਆਏ ਤੇ ਉਸ ਦਾ ਪੁੱਤਰ ਜਿਹੜਾ ਉਸ ਨੂੰ ਵਾਪਸ ਕਰ ਦਿੱਤਾ ਤੇ ਉਹ ਹੀ ਪੁੱਤਰ ਜਿਹੜਾ ਬਾਅਦ ਵਿੱਚ ਰਾਜਾ ਉਹਦੇ ਸੈਨ ਤੇ ਰਾਜ ਭਾਗ ਨੂੰ ਜਿਹੜਾ ਬਹੁਤ ਅੱਗੇ ਲੈ ਕੇ ਜਾਂਦਾ ਹੈ ਇਸੇ ਤਰ੍ਹਾਂ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਦੇ ਦਰ ਦੇ ਉੱਤੇ ਆਉਂਦਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਜਦੋਂ ਸੇਵਾ ਕਰਦਾ ਜੋ ਕੁਝ ਮੰਗਦਾ ਫਿਰ ਉਸਨੂੰ ਪ੍ਰਾਪਤ ਕਰਦਾ ਤਾਂ ਹੀ ਸਭ ਨੇ ਕੁਰਬਾਨੀ ਅੰਦਰ ਵਸ਼ਿਸ਼ ਕੀਤਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇ ਵਾਰ ਨਾਨਕ ਦਾਸ ਮੁਖ ਤੇ ਜੋ ਬੋਲਾ ਇਹ ਹ ਉਹ ਸਤਿਗੁਰ ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਜਿਹੜਾ ਇਸ ਸਤਪਸਥਾਨ ਦੇ ਉੱਤੇ ਵੀ ਆਉਂਦਾ ਉਸ ਦੀ ਵੀ ਹਰ ਮਰਿਆਦ ਜਿਹੜੀ ਪੂਰੀ ਹੁੰਦੀ ਆ ਸਾਡੀ ਸੇਵਾ ਜਿਹੜੀ ਸਾਡੀ ਭਾਵਨਾ ਜਿਹੜੀ ਅੰਦਰੋਂ ਹੋਣੀ ਚਾਹੀਦੀ ਆ ਸਾਡਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ ਜੇ ਮਨ ਦੇ ਵਿੱਚ ਮੈਲ ਹੋਵੇ ਭਾਵਨਾ ਦੇ ਨਾਲ ਸੇਵਾ ਨਾਲ ਕੀਤੀ ਗਈ ਉਹ ਸੇਵਾ ਜਿਹੜੀ ਕਦੇ ਪ੍ਰਵਾਨ ਨਹੀਂ ਹੁੰਦੀ ਗਈ ਸਾਨੂੰ ਯਤਨ ਕਰਨਾ ਪਵੇਗਾ ਆਪਣਾ ਹਿਰਦਾ ਸ਼ੁੱਧ ਰੱਖਣਾ ਪਵੇਗਾ ਸਾਫ਼ ਰੱਖਣਾ ਪਵੇਗਾ ਤੇ ਇਹਦੇ ਵਾਸਤੇ ਕਰਨਾ ਕੀ ਪਵੇਗਾ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਪਵੇਗਾ ਅੱਜ ਅਸੀਂ ਬਾਣੀ ਨਹੀਂ ਪੜਨਾ ਵਿੱਚੇ ਨਾ ਵੀ ਆ ਰਹਿਆ ਅੱਜ ਅਸੀਂ ਬਾਣੀ ਨਹੀਂ ਪੜ ਰਹੇ ਮੂਲ ਮੰਤਰ ਦਾ ਜਾਪ ਨਹੀਂ ਕਰ ਰਹੇ ਜਿਸ ਬਾਣੀ ਨੇ ਸਾਨੂੰ ਇਸ ਸੰਸਾਰ ਦੇ ਵਿੱਚੋਂ ਤਾਰਨਾ ਸੀ ਮੇਰੇ ਮਾਦੋ ਜੀ ਸਾਧ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮਤਪਾਇਆ ਸੋ ਕੇ ਕਾਸ਼ਟ ਰਿਆ ਕਿ ਜਿਸ ਬਾਣੀ ਨੇ ਸਾਨੂੰ ਸੰਸਾਰ ਦੇ ਵਿੱਚ ਤਾਰਨਾ ਸੀ ਜਿਸ ਸਤ ਸੰਗਤ ਨੇ ਸਾਨੂੰ ਤਾਰਨਾ ਸੀ ਅੱਜ ਨਾ ਅਸੀਂ ਬਾਣੀ ਪੜਦੇ ਪਿਆ ਨਾ ਅੱਜ ਅਸੀਂ ਸਤ ਸੰਗਤ ਕਰਦੇ ਪਿਆ ਬੁਰੇ ਕੰਮ ਕੋ ਉਠ ਖਲਵਾ ਨਾਮ ਕੀ ਵੇਲਾ ਪੈ ਪੈ ਸੋ ਕਿ ਜਦੋਂ ਅਸੀਂ ਬੁਰੇ ਕੰਮ ਕਰਨੇ ਆ ਗਲਤ ਕੰਮ ਕਰਨਿਆਂ ਚੋਰੀਆਂ ਕਰਨਿਆਂ ਡਾਕੇ ਮਾਰਨਿਆਂ ਉਦੋਂ ਅਸੀਂ ਦਾਤ ਨੂੰ ਵੀ ਉੱਠਣਾ ਪਵੇ ਉਦੋਂ ਭੱਜ ਕੇ ਉੱਠਦੇ ਆ ਜਦੋਂ ਅੰਮ੍ਰਿਤ ਵੇਲਾ ਹੁੰਦਾ ਉਦੋਂ ਸੰਤ ਦਲੇਦਰ ਪੈ ਜਾਂਦਾ ਮਾਫ਼ ਕਰਨਾ ਲਾਈਵ ਚੱਲ ਰਿਆਂ ਪਰ ਅੱਜ ਜਿਹੜੇ ਸਾਡੇ ਹਾਲਾਤ ਬਣ ਗਏ ਨੇ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਪਵੇਗਾ ਗੁਰਬਾਣੀ ਦੇ ਨਾਲ ਜੁੜਾਂਗੇ ਤੇ ਭਗਤ ਕਬੀਰ ਜੀ ਫਰਮਾਣ ਕਰਦਣ ਕਬੀਰ ਹਰ ਦਾ ਸਿਮਰਨ ਜੋ ਕਰੇ ਸੋ ਸੁਖਿਆ ਸੰਸਾਰ ਇਤ ਉਤ ਕਦੇ ਨਾ ਡੋਲੇ ਜਿਸ ਰਾਖਾ ਸਰਜਨਹਾਰ ਭਗਤ ਕਬੀਰ ਜੀ ਕਹਿੰਦੇ ਮੈਂ ਕਿ ਜਿਹੜਾ ਮਨੁੱਖ ਉਸ ਕਾਲ ਪੁਖ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਉਸ ਕਾਲ ਪੁਖ ਪਰਮਾਤਮਾ ਦੇ ਨਾਮ ਨੂੰ ਜਪਦਾ ਉਸ ਮਨੁੱਖ ਦੇ ਸਾਰੇ ਦੁੱਖ ਕਿਲੇ ਜਿਹੜੇ ਆ ਨਾਸ਼ ਜਾਂਨ ਤੇ ਅੱਜ ਦੇ ਹਕਮ ਨਾਮ ਵਿੱਚ ਵੀ ਸਤਿਗੁਰੂ ਜੀ ਇਹੀ ਬਖਸ਼ਿਸ਼ ਕਰਦੇ ਨੇ ਕਿ ਇਹ ਮਨ ਹਰਜੀਤ ਦੀ ਆਏ ਤੋਂ ਇਕ ਮਨ ਇੱਕ ਚਿਤ ਪਾਏ ਹਰਕੀਆਂ ਸਦਾ ਸਦਾ ਵਧਿਆਗਾ ਦੇ ਨਾ ਉਸਤਾਇ ਕਿ ਇਹੀ ਜਿਹੜਾ ਸਮਾਂ ਸਾਨੂੰ ਉਹ ਕਾਲ ਪਰਮਾਤਮਾ ਦੇ ਨਾਮ ਨੂੰ ਜਪਣ ਵਾਸਤੇ ਸਾਨੂੰ ਕਾਲ ਪਰਮਾਤਮਾ ਨੇ ਧਰਤੀ ਉੱਤੇ ਭੇਜਿਆ ਸੀ ਭਈ ਪ੍ਰਾਪਤ ਮੈ ਨੁਕਦੇ ਹੁਰੀਆ ਗੋਪਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰ ਕਾਜ ਤਰਕ ਤੇ ਨਾ ਕਾਮ ਮਿਲ ਸਾਥ ਸੰਗਤ ਪੱਜ ਕੇਵਲ ਨਾ ਪਰ ਅੱਜ ਅਸੀਂ ਕੀ ਕਰਿਆ ਲੈਣ ਗਵਾਇ ਸੋਇਕਾ ਦਿਵਸ ਗਵਾਇਆ ਖਾਏ ਥੀਰੇ ਜੈਸਾ ਜਨਮ ਕਉਟੀ ਬਦਲੀ ਜਾਏ ਭਾਲ ਕੇ ਜਿਹੜਾ ਮਨੁੱਖਾ ਜਨਮ ਸਾਨੂੰ ਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੱਪਣ ਵਾਸਤੇ ਮਿਲਿਆ ਸੀ ਅੱਜ ਅਸੀਂ ਖਾ ਕੇ ਸੌ ਕੇ ਤੇ ਵਿਅਰਥ ਗੁਆ ਰਹੇ ਇਹੀ ਦੇ ਵਰਗਾ ਜਨਮ ਸੀ ਸੋ ਗੁਰੂ ਸਾਹਿਬ ਜੀ ਇਸ ਪਾਵਨ ਨਾਮੇ ਦੇ ਵਿੱਚ ਸਾਨੂੰ ਇਹੀ ਬਖਸ਼ਿਸ਼ ਕਰਦੇ ਪੈਣੇ ਕੇ ਸਾਨੂੰ ਉਸ ਕਾਲਪੁਰਖ ਪਰਮਾਤਮਾ ਦੇ ਨਾਮ ਨੂੰ ਜਪਨਾ ਪਵੇਗਾ ਕਿਹੜਾ ਕਾਲਪੁਰਖ ਪਰਮਾਤਮਾ ਜਿਹੜਾ ਕਾਲਪੁਰਖ ਪਰਮਾਤਮਾ ਇੱਕ ਹੈ ਜਿਸ ਦਾ ਨਾਮ ਸੱਚਾ ਜਿਸ ਦਾ ਕਿਸੇ ਦੇ ਨਾਲ ਬੈਰ ਨਹੀਂ ਕਿਸੇ ਦੇ ਨਾਲ ਭਗਤ ਨਹੀਂ ਜਿਹੜਾ ਜੁਨਾ ਤੋਂ ਰਹਿਤ ਜਿਸ ਦੀ ਕਿਰਵਾਈ ਗੁਰੂ ਨਾਨਕ ਸਾਹਿਬ ਜੀ ਮੋਲ ਮੰਤਰ ਦੇ ਵਿੱਚ ਦਿੰਦੇ ਨੇ ਇੱਕ ਓ ਅੰਕਾਰ ਸਤ ਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਅਕਾਲ ਮੂਰਤ ਅਜ 19 ਸਤ ਪੰਥ ਗੁਰਪ੍ਰਸਾਦ ਭਾਵ ਕੇ ਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਸਾਨੂੰ ਇੱਕ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਸਤੇ ਸਾਬ ਨੇ ਕਿਹਾ ਪਰ ਅੱਜ ਸਾਡੀ ਜਿਹੜੀ ਸ਼ਰਧਾ ਜਿਹੜੀ ਭਾਵਨਾ ਖਤਮ ਹੁੰਦੀ ਜਾ ਰਹੀ ਆ ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਰਹਿ ਗਿਆ ਤੇ ਜੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦੇ ਕਦੇ ਅਰਦਾਸ ਸਾਡੀ ਪੂਰੀ ਨਾ ਹੋਵੇ ਅਸੀਂ ਥਾਂ ਥਾਂ ਤੇ ਜਾ ਕੇ ਭਟਕਦੇ ਫਿਰਦੇ ਆ ਪਰ ਮੇਰਾ ਸੱਜ ਕਹਿੰਦਾ ਖਾਲਸਾ ਖਾਸ ਘਾਵੈ ਸੋਈ ਜਿਸ ਕਾ ਹਿਰਦੈ ਭਰਮ ਨਾ ਹੋਈ ਭਰਮ ਭੇਖ ਤੇ ਰਹੇ ਨਿਆਰਾ ਸੋਈ ਖਾਲਸ ਸਤ ਗੁਰੂ ਮਾਰਾ ਕੇ ਗੁਰੂ ਸਾਹਿਬ ਜੀ ਕਹਿੰਦੇ ਮੇਰਾ ਖਾਲਸਾ ਉਹੀ ਆ ਜਿਹੜਾ ਵੈਰਮਾ ਭਰਮਾ ਪਖੰਡਾਂ ਦੇ ਵਿੱਚੋਂ ਬਚਿਆ ਆ ਜਿਹੜਾ ਇੱਕ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਏਕ ਨਾਮ ਜਿਸ ਮਨ ਵਸੈ ਦੁੱਖ ਦਰਦ ਸਭ ਤਾਂ ਕਾ ਨਸਿਕ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਕਾਲ ਪੁਰਖ ਪਰਮਾਤਮਾ ਦੀ ਜੋਤ ਇੱਕ ਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਤੇ ਸਾਹਿਬ ਕਹਿੰਦੇ ਉਸ ਮਨੁੱਖ ਦੇ ਸਾਰੇ ਦੁੱਖ ਲਿਗੜੇ ਨਾਸ਼ ਜਾਂਦੇ ਨੇ ਸੋ ਅਸੀਂ ਜਪਨ ਕਰਨਾ ਇੱਕ ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਅਸੀਂ ਆਪਣੇ ਹਿਰਦੇ ਦੇ ਵਿੱਚ ਸੁਣਾ ਜਿਸ ਨੂੰ ਸੁਣਾਉਣ ਦੇ ਨਾਲ ਸਾਡੇ ਸਾਰੇ ਦੁੱਖਲੇ ਜਿਹੜੇ ਨਾਸ਼ ਜਾਣ ਕੇ ਸੋ ਇੰਨੇ ਇੱਕ ਹਾਜ਼ਰੀਆਂ ਪ੍ਰਵਾਨ ਕਰਨਾ ਗੁਰਮਤਿ ਵਿਚਾਰਾ ਕਰਦਿਆਂ ਹੋ ਗਈਆਂ ਇੱਕ ਅਨੇਕ ਪ੍ਰਕਾਰ ਦੀਆਂ ਗਲਤੀਆਂ ਅਣਜਾਣ ਜਾਂ ਬੱਚਾ ਸਮਝ ਕੇ 말 ਕਰਨਾ ਦਾਸ ਦੇ ਸ਼ਬਦਾ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ ਹੋਵੇ ਤਕਲੀਫ ਹੋਈ ਹੋਵੇ ਦਾਸ ਕੀ ਮਾਦਾ ਜਾ ਚੁੱਕਾ ਕਿਉਂਕਿ ਗੁਰੂ ਨਾਮਦਾਸ ਨੇ ਡਿਊਟੀ ਲਈ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਤੇ ਇਹੀ ਭਗਵਾਨ ਬਾਬਾ ਸ੍ਰੀ ਚੰਦ ਦੇ ਅੱਗੇ ਤੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕੀਤੀ ਕਿ ਪਾਤਸ਼ਾਹ ਆਪਣਾ ਮਾਨਦਾਰੀ ਵਾਲਾ ਪੜਾ ਜਿਹੜਾ ਮੇਰੇ ਗਲ ਦੇ ਵਿੱਚ ਪਾ ਕੇ ਰੱਖੀ ਜੇਕਰ ਤੇ ਪੜਾ ਲੱਥ ਗਿਆ ਅਸੀਂ ਵਾਰਾ ਹੋ ਜਾਵਾਂਗੇ ਇਹੀ ਅਰਦਾਸ ਕਰੀਦੀ ਆ ਸੋ ਇੰਨਾਂ ਖਾਜੀਆਂ ਪ੍ਰਵਾਨ ਕਰਨੀਆਂ ਗੁਰਮਤ ਵਿਚਾਰਨ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ ਇਹਨੂੰ ਜਾਣ ਜਾਂ ਬੱਚਾ ਸਮਝ ਕੇ ਮਾਫ਼ ਕਰਨਾ ਕੰਤਨ ਸੈਵ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬਤ ਸੰਗਤ ਬਖਸ਼ ਜੋਗ ਬਖਸ਼ ਲਾਣਾ ਜੀ ਬਲਾਉ ਫਤਿਹ ਜੀ ਆਖੋ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ